ਹੈਲੋ, ਨਮਸਕਾਰ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ ਜਣੇ? ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲੇ ਹੀ ਭਗਵੰਤ ਸਿੰਘ ਜੀ ਮਾਨ ਜੀ ਉਹਨਾਂ ਨੇ, ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਅਨਾਉਂਸਮੈਂਟ ਕੀਤਾ ਸੀਗਾ ਕਿ ਦਸ ਲੱਖ ਦੇ ਜਿਹੜੇ ਕਾਰਡ ਨੇਗੇ, ਹੈਲਥ ਕਾਰਡ ਜਿਹੜੇ ਇਸ਼ੂ ਕੀਤੇ ਜਾਣਗੇ ਔਰ ਦੋ ਅਕਤੂਬਰ ਦੀ ਡੇਟ ਦੱਸੀ ਜਾ ਰਹੀ ਸੀ ਕਿ ਜਿਹੜੇ ਅਪਲਾਈ ਹੋਣੇ ਤੁਹਾਡੇ ਜਿਹੜੇ ਸ਼ੁਰੂ ਹੋ ਜਾਣਗੇ। ਔਰ ਕੁਝ ਕਾਰਨਾਂ ਕਰਕੇ ਕਈ ਕਈ ਇਹਦੇ ਵਿੱਚ ਵੀ ਹੈ ਕੋਈ ਕਦੋਂ ਤੋਂ ਅਪਲਾਈ ਹੋਣਗੇ, ਕਦੋਂ ਤੋਂ ਨਹੀਂ, ਇਸ ਵੀਡੀਓ 'ਚ ਜਾਣਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜਾ ਹੈ ਜ਼ਰੂਰ ਵੇਖਿਓ। ਔਰ ਜਿਵੇਂ ਕਿ ਤੁਸੀਂ ਨਿਊਜ਼ 'ਚ ਵੀ ਦੇਖ ਸਕਦੇ ਹੋ ਕਿ Punjab Chief Minister Bhagwant Mann said registration will begin ਦਾ ਇਹ ਜਿਹੜੀ ਹੈ ਦੋ ਡਿਸਟ੍ਰਿਕਟ ਦੇ ਵਿੱਚ ਹੈ ਓਪਨ ਕੀਤੇ ਗਏ ਨੇ, ਜਿਸ ਵਿੱਚ ਬਰਨਾਲਾ ਐਂਡ ਤਰਨਤਾਰਨ ਦੇ ਵਿੱਚ ਓਪਨ ਕੀਤਾ ਜਾਏਗਾ, ਜੋ ਕਿ ਟਿਊਜ਼ਡੇ ਨੂੰ ਕੀਤਾ ਗਿਆ ਹੈ। ਔਰ ਇਸ ਵਿੱਚ ਜਿਹੜਾ ਪ੍ਰੋਜੈਕਟ ਹੈਗਾ ਕੰਪਲੀਟ ਅੱਠ ਜਾਂ ਦਸ ਦਿਨ ਵਿੱਚ ਜਿਹੜਾ ਪੂਰਾ ਕਰ ਜਾਣਾ ਕਰ ਦਿੱਤਾ ਜਾਣਾ ਹੈ। ਔਰ ਇਸੇ ਤਰ੍ਹਾਂ ਹੀ ਅਗਰ ਅਦਰ ਅਦਰ ਡਿਸਟ੍ਰਿਕਟ ਦੇ ਵਿੱਚ ਵੀ ਜਿਹੜਾ ਹੈ ਇਸੇ ਤਰ੍ਹਾਂ ਪ੍ਰੋਸੀਜਰ ਦੇ ਰਾਹੀਂ ਪ੍ਰੋਜੈਕਟ ਜਿਹੜਾ ਹੈ ਕੀਤਾ ਜਾਏਗਾ, ਜੋ ਕਿ ਅੱਠ ਦਸ ਦਿਨ ਦੇ ਵਿੱਚ ਜਿਹੜਾ ਹੈ ਪੂਰਾ ਕਰ ਦਿੱਤਾ ਜਾਏਗਾ। ਅਤੇ ਇਹ ਤੁਹਾਡਾ ਕੈਂਪ ਦੇ ਜ਼ਰੀਏ ਜਿਹੜਾ ਹੈ ਤੁਹਾਡੀ ਡਿਸਟ੍ਰਿਕਟ ਵਾਈਜ਼ ਜਿਹੜਾ ਕੈਂਪ ਲੱਗਣਾ ਹੈ, ਉੱਥੇ ਤੁਹਾਡਾ ਜਿਹੜਾ ਹੈ ਇਹ ਹੈਲਥ ਕਾਰਡ ਜਿਹੜਾ ਹੈ ਦਸ ਲੱਖ ਰੁਪਏ ਦਾ ਜਿਹੜਾ ਉਹ ਹੋਣਾ ਹੈ, ਉਹ ਬਣਨਾ ਹੈ। ਔਰ ਇਸ ਵਿੱਚ ਜਿਹੜੇ ਡਾਕੂਮੈਂਟ ਹੈ, ਤੁਹਾਨੂੰ ਪਤਾ ਹੀ ਹੈ ਕਿ ਇੱਕ ਆਧਾਰ ਕਾਰਡ ਔਰ ਵੋਟਰ I D card and ਇੱਕ ਜਿਹੜੀ ਹੈ ਪਾਸਪੋਰਟ ਸਾਈਜ਼ ਜਿਹੜੀ ਹੈ ਫੋਟੋ ਲੱਗਣੀ ਹੈ ਇਸ ਨੂੰ ਅਪਲਾਈ ਦੇ ਦੌਰਾਨ। ਔਰ ਇਸ ਵਿੱਚ ਜਾਣਦੇ ਹਾਂ ਜਿਵੇਂ ਭਗਵੰਤ ਸਿੰਘ ਜੀ ਮਾਨ ਉਹਨਾਂ ਨੇ ਔਰ ਪੰਜਾਬ ਚੀਫ ਮਿਨਿਸਟਰ ਭਗਵੰਤ ਮਾਨ ਜਿਹੜਾ ਨੇ ਕਿਹਾ ਕਿ ਮੁੱਖ ਮੰਤਰੀ ਸਿਹਤ ਯੋਜਨਾ ਜੋ ਕਿ ਹੈਗੀ ਹੈ ਕੈਸ਼ਲੈਸ ਹੈਗੀ ਹੈ, ਫ੍ਰੀ ਐਂਡ ਕੈਸ਼ਲੈਸ ਹੈਗੀ ਹੈ, ਸਿਰਫ ਪੰਜਾਬ ਦੇ ਰਹਿਣ ਵਾਲੇ ਵਾਸਤੇ ਹੈਗੀ, ਜੋ ਕਿ ਦਸ ਲੱਖ ਪਰ ਈਅਰ ਜਿਹੜਾ ਹੈ every family in the state ਜਿਹੜਾ ਹੈ ਦਿੱਤਾ ਜਾਣਾ ਹੈ, ਠੀਕ ਹੈ। ਔਰ ਇਸ ਵਿੱਚ ਜਿਹੜਾ ਬਰਨਾਲਾ ਐਂਡ ਤਰਨਤਾਰਨ ਦੇ ਵਿੱਚ ਜੋ ਕਿ ਮੰਗਲਵਾਰ ਨੂੰ ਜਿਹੜੇ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਜਿਹੜਾ ਕੈਂਪ ਲੱਗਿਆ ਗਿਆ, ਜੋ ਕਿ ਅੱਠ ਦਸ ਦਿਨਾਂ ਵਿੱਚ ਜੋ ਹੈ ਪੂਰਾ ਪੂਰਾ ਜਿਹੜਾ ਕੀਤਾ ਜਾਏਗਾ। ਔਰ ਇਹਨਾਂ ਨੇ ਕਿਹਾ ਕਿ ਅਰਾਊਂਡ ਇੱਕ ਸੌ ਅਠਾਈ ਕੈਂਪ ਲੱਗਣੇ ਨੇ, ਜਿਸ ਵਿੱਚ ਆਲ ਅਲੱਗ-ਅਲੱਗ ਡਿਸਟ੍ਰਿਕਟਾਂ ਦੇ ਵਿੱਚ ਲਗਾਏ ਜਾਣਗੇ, ਜਿਸ ਵਿੱਚ ਆਪ ਤੁਹਾਡੇ ਆਧਾਰ ਕਾਰਡ, ਵੋਟਰ I D card ਔਰ ਪਾਸਪੋਰਟ ਸਾਈਜ਼ ਜਿਹੜੀ ਹੈ ਫੋਟੋ ਜਿਹੜੀ ਹੈ ਲੱਗਣੀ ਹੈ। ਔਰ ਇਹ ਪੰਜਾਬ ਦਾ ਜਿਹੜਾ ਆਪਣੇ ਜਿਹੜਾ ਹੈ ਸਾਰੇ ਏਰੀਆ ਦਾ ਨੰਬਰ ਵਨ ਹੈਗਾ ਕਿ ਜਿਹੜਾ ਦਸ ਲੱਖ ਦੀ ਜਿਹੜੀ ਸਕੀਮ ਹੈਗੀ ਹੈ, ਹੈਲਥ ਜਿਹੜੀ ਸਕੀਮ ਹੈ ਪੰਜਾਬ ਦੇ ਵਿੱਚ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਕਾਫੀ ਟਾਈਮ ਹੋ ਗਿਆ ਅਤੇ ਬਾਕੀ ਦੇਖਦੇ ਹੋ, ਜਦੋਂ ਵੀ ਤੁਹਾਡੀ ਡਿਸਟ੍ਰਿਕਟ 'ਤੇ ਓਪਨ ਹੁੰਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਮੈਂਸ਼ਨ ਕਰਿਓ, ਅਗਰ ਤੁਹਾਡੇ ਆਪਣੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈ ਹੈਲਥ ਦੇ ਕਾਰਡ ਬਣਦੇ ਹਨ। ਅਗਰ ਤੁਹਾਨੂੰ ਇਸ ਦਾ ਕੋਈ ਫਾਇਦਾ ਮਿਲਦਾ ਹੈ ਤਾਂ ਜ਼ਰੂਰ ਜਿਹੜਾ ਹੈ ਇੱਕ ਵਾਰ ਜਿਹੜਾ ਕਮੈਂਟ ਕਰਕੇ ਜ਼ਰੂਰ ਮੈਂਸ਼ਨ ਕਰਿਓ, ਠੀਕ ਹੈ ਦੋਸਤੋ। ਬਾਕੀ ਠੀਕ ਹੈ, ਧੰਨਵਾਦ ਦੋਸਤੋ।